ਹੈਲੋ, ਮੇਰਾ ਨਾਮ ਵਿਨੀ ਮੈਂਕੂਸੋ, ਮੈਂ ਸਨੀ ਟਾਊਨ ਰੀਜਨਲ ਸੈਂਟਰ ਵਿਖੇ ਸੇਵਾ ਕੋਆਰਡੀਨੇਟਰ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਮੈਂ ਸੋਫੀਆ ਅਤੇ ਉਸ ਦੇ ਪਰਿਵਾਰ ਨਾਲ ਉਸ ਦੀ ਆਈਪੀਪੀ ਮੀਟਿੰਗ ਲਈ ਮੁਲਾਕਾਤ ਕੀਤੀ ਸੀ। ਮੈਂ ਸਵਾਲ ਪੁੱਛੇ, ਨੋਟਸ ਲਏ ਅਤੇ ਇਕੱਠੇ ਅਸੀਂ ਇੱਕ ਯੋਜਨਾ ਬਣਾਈ। ਇੱਥੇ ਦੇਖੋ ਇਹ ਕਿਵੇਂ ਕੀਤਾ ਜਾਂਦਾ ਹੈ। ਆਈਪੀਪੀ ਇੱਕ ਦਸਤਾਵੇਜ਼ ਹੈ ਜੋ ਤੁਹਾਡੇ, ਤੁਹਾਡੇ ਪਰਿਵਾਰ ਅਤੇ ਰੀਜਨਲ ਸੈਂਟਰ ਵਿਚਕਾਰ ਸੋਚ ਸਮਝ ਕੇ ਅਤੇ ਪੂਰੀ ਤਰ੍ਹਾਂ ਵਿਚਾਰ ਵਟਾਂਦਰੇ ਨੂੰ ਦਰਸਾਉਂਦਾ ਹੈ। ਤੁਹਾਡੀ ਲੋੜ ਦੀਆਂ ਸੇਵਾਵਾਂ ਨੂੰ ਕਵਰ ਕਰਦਾ ਹੈ, ਕਿਵੇਂ ਤੁਹਾਡੇ ਤੱਕ ਪਹੁੰਚਾਉਂਦਾ ਹੈ, ਕਿਵੇਂ ਫੰਡ ਦਿੱਤਾ ਜਾਂਦਾ ਹੈ। ਆਓ ਮੇਰੇ ਨਾਲ। ਆਈਪੀਪੀ ਗਾਈਡ ਨੂੰ ਆਈਡੀਡੀ ਅਤੇ ਉਹਨਾਂ ਦੇ ਸਹਾਇਤਾ ਸਰਕਲ ਵਾਲੇ ਲੱਖਾਂ ਲੋਕਾਂ ਦੀ ਮਦਦ ਕਰਨ ਲਈ ਤਿਆਰ ਕੀਤਾ ਗਿਆ ਸੀ। ਜਾਂਚ ਕਰੋ ਅਤੇ ਕਲਪਨਾ ਕਰੋ ਕਿ ਉਹ ਕਿਸ ਤਰ੍ਹਾਂ ਦੀ ਜ਼ਿੰਦਗੀ ਚਾਹੁੰਦੇ ਹਨ ਤੇ ਅਸੀਂ ਕਿਹੜੀਆਂ ਸਰਵਿਸਿਜ਼ ਦੇ ਸਕਦੇ ਹਾਂ। ਉਹ ਜੀਵਨ ਕਿਹੋ ਜਿਹਾ ਹੁੰਦਾ ਹੈ, ਜਾਂ ਆਪਣੇ ਜਵਾਬ ਲਈ ਥੋੜ੍ਹੀ ਜਿਹੀ ਪੜਚੋਲ ਕਰਨ ਦੀ ਲੋੜ ਹੋ ਸਕਦੀ ਹੈ। ਕਿਸੇ ਵੀ ਤਰ੍ਹਾਂ ਇਹ ਸਾਡੇ ਤੇ ਹੈ। ਸਰਵਿਸ ਕੋਆਰਡੀਨੇਟਰ ਤੁਹਾਡੇ ਟੀਚਿਆਂ ਨੂੰ ਸੁਣਦਾ ਹੈ, ਲਿਖਦਾ ਹੈ ਅਤੇ ਸਮਰਥਨ ਕਰਨ ਦੇ ਤਰੀਕੇ ਲੱਭਦਾ ਹੈ। ਅਤੇ ਕਿਉਂਕਿ ਟੀਚਿਆਂ ਦੀ ਇੱਕ ਵਿਸ਼ਾਲ ਸ਼੍ਰੇਣੀ ਹੈ, ਉਹਨਾਂ ਨੂੰ ਬਾਰਾਂ ਜ਼ਰੂਰੀ ਜੀਵਨ ਖੇਤਰਾਂ ਵਿੱਚ ਸੰਗਠਿਤ ਕੀਤਾ ਗਿਆ ਹੈ। ਆਓ ਦੇਖੀਏ ਕਿ ਸੋਫੀਆ ਲਈ ਸਭ ਤੋਂ ਮਹੱਤਵਪੂਰਨ ਕੀ ਸੀ। ਭਾਈਚਾਰਕ ਭਾਗੀਦਾਰੀ। ਸੋਫੀਆ ਬਾਜਮੈਨ ਦੇ ਬੁੱਕ ਸਟੋਰ ਵਿਖੇ ਇੱਕ ਬੁੱਕ ਕਲੱਬ ਵਿੱਚ ਸ਼ਾਮਿਲ ਹੋਣਾ ਚਾਹੁੰਦੀ ਸੀ, ਪਰ ਅਜਿਹਾ ਕਰਨ ਲਈ ਸਾਨੂੰ ਦੋ ਵੱਖ-ਵੱਖ ਸੇਵਾਵਾਂ ਪ੍ਰਦਾਨ ਕਰਨੀਆਂ ਪਈਆਂ। ਇੱਕ, ਉਸ ਨੂੰ ਉਹ ਸਹਾਇਤਾ ਦਿੱਤੀ ਜਿਸ ਨਾਲ ਉਹ ਆਪਣੇ ਭਾਈਚਾਰੇ ਵਿੱਚ ਹਿੱਸਾ ਲੈ ਸਕੇ। ਦੂਜਾ, ਕਲੱਬ ਲਈ ਉਸ ਦੇ ਬਕਾਏ ਲਈ ਫੰਡ ਦਿੱਤਾ। ਉਸ ਦੀਆਂ ਜ਼ਰੂਰਤਾਂ ਅਤੇ ਉਸ ਦੇ ਪਰਿਵਾਰ ਦੇ ਕੰਮ ਦੇ ਸਮਾਂ ਸਾਰਣੀ ਦੇ ਕਾਰਨ ਰੈਮੋਸ ਪਰਿਵਾਰ ਨੂੰ ਵਾਧੂ ਸਹਾਇਤਾ ਦੀ ਲੋੜ ਸੀ। ਇਸ ਲਈ ਮੈਂ ਕੁਝ ਸਵਾਲ ਪੁੱਛੇ, ਸੁਣਿਆ ਅਤੇ ਵਿਅਕਤੀ ਕੇਂਦਰਿਤ ਸੋਚ ਦੀ ਵਰਤੋਂ ਕਰਕੇ ਮੈਂ ਜੋ ਸੁਣਿਆ ਉਸ ਤੇ ਅਮਲ ਕੀਤਾ। ਇਕੱਠੇ ਮਿਲ ਕੇ ਸੋਫੀਆ ਨੂੰ ਨਿੱਜੀ ਸਹਾਇਤਾ ਪ੍ਰਦਾਨ ਕਰਕੇ ਇਹ ਹੱਲ ਲੱਭਿਆ। ਨੈਂਸੀ ਨੂੰ ਵੀਕਐਂਡ ਤੇ ਸੋਫੀਆ ਦੀ ਮਦਦ ਕਰਨ ਲਈ ਨਿਯੁਕਤ ਕੀਤਾ ਤਾਂ ਜੋ ਉਹ ਮਿਸਟਰੀ ਮੇਵਨ ਮੀਟਿੰਗਾਂ ਵਿੱਚ ਸ਼ਾਮਿਲ ਹੋ ਸਕੇ। ਪੰਜ ਵਾਰ ਕਹੋ ਤੇਜ਼ੀ ਨਾਲ। ਕਾਗਜ਼ ਤੇ ਇਹ ਕਿਹੋ ਜਿਹਾ ਦਿਖਾਈ ਦਿੰਦਾ ਹੈ? ਤੁਹਾਡੇ ਲੋੜੀਂਦੇ ਨਤੀਜੇ ਨਾਲ ਸ਼ੁਰੂ ਕਰਦੇ ਹਾਂ। ਸੋਫੀ ਨੇ ਇਸ ਨੂੰ ਇਸ ਤਰ੍ਹਾਂ ਭਰਿਆ। ਸੋਫੀਆ ਮਿਸਟਰੀ ਮੇਵਨ ਬੁੱਕ ਕਲੱਬ ਵਿੱਚ ਘੁੰਮਣਾ ਅਤੇ ਦੋਸਤ ਬਣਾਉਣਾ ਚਾਹੁੰਦੀ ਹੈ। ਕੁਝ ਲੋਕ ਆਪਣੇ ਤੇ ਵਾਕ ਲਿਖਣਾ ਪਸੰਦ ਕਰਦੇ ਨੇ। ਮੈਂ ਹੈਂਗ ਆਊਟ ਕਰਨਾ ਚਾਹੁੰਦੀ ਹਾਂ ਡਾਟ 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 ਅਤੇ ਇਹ ਵੀ ਕੰਮ ਕਰਦਾ ਹੈ। ਆਓ ਸਰਵਿਸਿਜ਼ ਨੂੰ ਭਰੀਏ। ਸਰਵਿਸ ਅਤੇ ਸਹਾਇਤਾ ਹੈ ਨਿੱਜੀ ਸਹਾਇਤਾ, ਸਮਰਥਤ ਪੀਏ ਪੈਲਸ। ਸ਼ੁਰੂਆਤੀ ਮਿਤੀ ਹੈ ਸੇਵਾਵਾਂ ਦਾ ਪਹਿਲਾ ਦਿਨ, ਸਮਾਪਤੀ ਮਿਤੀ ਅੱਜ ਤੋਂ ਛੇ ਮਹੀਨੇ। ਇਹ ਨਾ ਭੁੱਲੋ ਕਿ ਲੋੜ ਪੈਣ ਤੇ ਅਸੀਂ ਹਮੇਸ਼ਾ ਵਧਾ ਸਕਦੇ ਹਾਂ। ਨਿੱਜੀ ਸਹਾਇਤਾ ਸੇਵਾਵਾਂ ਪ੍ਰਤੀ ਘੰਟੇ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਸੋਫੀਆ ਨੂੰ ਹਫ਼ਤੇ ਵਿੱਚ ਇੱਕ ਵਾਰ ਨੈਂਸੀ ਦੀ ਲੋੜ ਸੀ, ਇਸ ਲਈ ਅਸੀਂ ਉਸ ਨੂੰ ਮਹੀਨੇ ਵਿੱਚ ਬਾਰਾਂ ਘੰਟੇ ਦਿੱਤੇ। ਬਾਅਦ ਵਿੱਚ ਨੈਂਸੀ ਦੀਆਂ ਸੇਵਾਵਾਂ ਦੀ ਹਫ਼ਤੇ ਵਿੱਚ ਦੋ ਵਾਰ ਲੋੜ ਹੋਵੇਗੀ। ਇਸ ਲਈ ਅਸੀਂ ਸੋਫੀਆ ਦੇ ਆਈਪੀਪੀ ਨੂੰ ਮਹੀਨੇ ਵਿੱਚ ਚੌਵੀ ਘੰਟੇ ਅਪਡੇਟ ਕੀਤਾ ਤੇ ਸੇਵਾ ਨੂੰ ਰੀਜਨਲ ਸੈਂਟਰ ਦੁਆਰਾ ਫੰਡ ਦਿੱਤਾ ਜਾਂਦਾ ਹੈ। ਸੋ ਅਸੀਂ ਹੱਲ ਕੀਤਾ ਕਿ ਸੋਫੀਆ ਕਲੱਬ ਵਿੱਚ ਕਿਵੇਂ ਹਿੱਸਾ ਲੈ ਸਕਦੀ ਹੈ। ਹੁਣ ਪਤਾ ਲਗਾਉਣਾ ਹੈ ਕਿ ਭੁਗਤਾਨ ਕਿਵੇਂ ਕਰਨਾ ਹੈ। ਰੀਜਨਲ ਸੈਂਟਰ ਹਮੇਸ਼ਾ ਸੇਵਾਵਾਂ ਨੂੰ ਅਪਡੇਟ ਕਰਦਾ ਰਹਿੰਦਾ ਹੈ ਤੇ ਪਤਾ ਲੱਗਾ ਕਿ ਕਲੱਬ ਦੇ ਬਕਾਏ ਸਮਾਜਿਕ ਮਨੋਰੰਜਨ ਅਤੇ ਕੈਂਪ ਸੇਵਾਵਾਂ ਦੇ ਅਧੀਨ ਕਵਰ ਕੀਤੇ ਜਾ ਸਕਦੇ ਹਨ। ਆਓ ਇਸ ਨੂੰ ਭਰੀਏ।
ਸਰਵਿਸ ਅਤੇ ਸਹਾਇਤਾ, ਸਮਾਜਿਕ ਮਨੋਰੰਜਨ ਅਤੇ ਕੈਂਪ ਸੇਵਾਵਾਂ। ਸਮਰਥਤ ਮਿਸਟਰੀ ਮੇਵਨਸ। ਸ਼ੁਰੂਆਤੀ ਮਿਤੀ ਉਹ ਦਿਨ ਜਦੋਂ ਉਹ ਕਲੱਬ ਵਿੱਚ ਸ਼ਾਮਿਲ ਹੋਈ ਸੀ। ਸਮਾਪਤੀ ਮਿਤੀ ਆਖਰੀ ਦਿਨ ਜਦੋਂ ਸੇਵਾਵਾਂ ਹੋਣ ਲਈ ਅਧਿਕਾਰਿਤ ਹਨ। ਇਸ ਮਾਮਲੇ ਵਿੱਚ ਹੁਣ ਤੋਂ ਛੇ ਮਹੀਨੇ ਬਾਅਦ, ਜੋ ਕਿ ਸੋਫੀਆ ਲਈ ਹੂ ਡਨ it ਦਾ ਪਤਾ ਲਗਾਉਣ ਲਈ ਕਾਫੀ ਲੰਬਾ ਹੈ। ਪਰ ਚਿੰਤਾ ਨਾ ਕਰੋ, ਅਸੀਂ ਹਮੇਸ਼ਾ ਸੇਵਾਵਾਂ ਨੂੰ ਵਧਾ ਸਕਦੇ ਹਾਂ ਜਦੋਂ ਉਹ ਅੰਤਿਮ ਮਿਤੀ ਦੇ ਨੇੜੇ ਹੋਣ। ਹੁਣ ਜਦੋਂ ਕਿ ਕੁਝ ਸਹਾਇਤਾ ਪੂਰੀ ਤਰ੍ਹਾਂ ਇੱਕ ਸਰੋਤ ਦੁਆਰਾ ਫੰਡ ਹੁੰਦੀ ਹੈ, ਦੂਸਰੀ ਕਈ ਸਰੋਤਾਂ ਤੇ ਨਿਰਭਰ ਹੁੰਦੀ ਹੈ। ਇਸ ਸਥਿਤੀ ਵਿੱਚ ਇਹ ਪੂਰੀ ਤਰ੍ਹਾਂ ਰੀਜਨਲ ਸੈਂਟਰ ਦੁਆਰਾ ਫੰਡ ਕੀਤੀ ਗਈ ਹੈ। ਜੇਕਰ ਤੁਹਾਡੇ ਕੋਲ ਕੋਈ ਸਵਾਲ ਹਨ ਤਾਂ ਆਪਣੇ ਸਰਵਿਸ ਕੋਆਰਡੀਨੇਟਰ ਨੂੰ ਪੁੱਛੋ। ਇਹ ਉਦੋਂ ਤੱਕ ਜਾਰੀ ਰਹਿੰਦਾ ਹੈ ਜਦੋਂ ਤੁਹਾਡੇ ਸਾਰੇ ਚੁਣੇ ਹੋਏ ਜੀਵਨ ਖੇਤਰ ਪੂਰੇ ਨਹੀਂ ਹੋ ਜਾਂਦੇ। ਇੱਕ ਵਾਰ ਇਹ ਹੋ ਜਾਣ ਦੇ ਬਾਅਦ ਅਸੀਂ ਸਮਝੌਤੇ ਭਾਗ ਵਿੱਚ ਅੱਗੇ ਵਧਦੇ ਹਾਂ। ਹੁਣ ਤੁਸੀਂ ਸਾਰੀਆਂ ਸਰਵਿਸਿਜ਼, ਕੁਝ ਸਰਵਿਸਿਜ਼ ਜਾਂ ਨੋ ਸਰਵਿਸਿਜ਼ ਤੇ ਸਹਿਮਤ ਹੋ ਸਕਦੇ ਹੋ। ਜੇਕਰ ਤੁਹਾਨੂੰ ਰੀਜਨਲ ਸੈਂਟਰ ਦੁਆਰਾ ਤੁਹਾਡੀਆਂ ਸਰਵਿਸਿਜ਼ ਲਈ ਕੀਤੇ ਗਏ ਫੈਸਲੇ ਨੂੰ ਚੁਣੌਤੀ ਦੇਣ ਦੀ ਲੋੜ ਹੈ ਤਾਂ ਤੁਸੀਂ ਨੋਟਿਸ ਦੀ ਬੇਨਤੀ ਕਰ ਸਕਦੇ ਹੋ। ਅੱਗੇ ਆਓ ਤਿੰਨ ਮਹੱਤਵਪੂਰਨ ਚੀਜ਼ਾਂ ਦੀ ਜਾਂਚ ਕਰੀਏ। ਪਹਿਲੀ, ਅਸੀਂ ਪੁਸ਼ਟੀ ਕਰਾਂਗੇ ਕਿ ਤੁਹਾਨੂੰ ਪਿਛਲੇ ਸਾਲ ਰੀਜਨਲ ਸੈਂਟਰ ਦੁਆਰਾ ਤੁਹਾਡੇ ਲਈ ਫੰਡ ਕੀਤੀਆਂ ਸਰਵਿਸਿਜ਼ ਅਤੇ ਸਹਾਇਤਾਵਾਂ ਦਾ ਬਿਆਨ ਮਿਲਿਆ ਹੈ। ਚੈੱਕ। ਦੂਜੀ, ਅਸੀਂ ਤੁਹਾਡੇ ਸਹਾਇਤਾ ਸਰਕਲ ਦੁਆਰਾ ਮੌਜੂਦ ਜਾਂ ਭਵਿੱਖੀ ਆਈਪੀਪੀ ਤਬਦੀਲੀਆਂ ਬਾਰੇ ਸਾਂਝੀ ਕੀਤੀ ਗਈ ਜਾਣਕਾਰੀ ਤੇ ਚਰਚਾ ਕਰਾਂਗੇ। ਤੇ ਤੀਜੀ, ਅਸੀਂ ਆਪਣੀ ਅਗਲੀ ਆਈਪੀਪੀ ਮੀਟਿੰਗ ਲਈ ਤਾਰੀਖ ਤੈਅ ਕਰਾਂਗੇ। ਤੁਹਾਡਾ ਆਈਪੀਪੀ ਤਿੰਨ ਸਾਲਾਂ ਲਈ ਠੀਕ ਹੈ ਅਤੇ ਉਸ ਸਮੇਂ ਦੌਰਾਨ ਅਸੀਂ ਸਥਿਤੀ ਦੇ ਆਧਾਰ ਤੇ ਸਾਲ ਵਿੱਚ ਘੱਟੋ-ਘੱਟ ਇੱਕ ਵਾਰ ਲੋੜ ਅਨੁਸਾਰ ਇਸ ਨੂੰ ਅਪਡੇਟ ਕਰਾਂਗੇ। ਬਸ ਹੋ ਗਿਆ। ਅੱਗੇ ਮੈਂ ਤੁਹਾਨੂੰ ਕੁਝ ਵਿਸ਼ੇਸ਼ ਪ੍ਰੋਗਰਾਮਾਂ ਤੇ ਤੁਹਾਡੇ ਅਧਿਕਾਰਾਂ ਬਾਰੇ ਜਾਣਕਾਰੀ ਦਵਾਂਗਾ। ਪਹਿਲਾ ਹੈ ਸੈਲਫ ਡਾਇਰੈਕਸ਼ਨ। ਸੈਲਫ ਡਾਇਰੈਕਸ਼ਨ ਤੁਹਾਡੀਆਂ ਆਪਣੀਆਂ ਸਰਵਿਸਿਜ਼ ਅਤੇ ਸਪੋਰਟ ਦਾ ਪ੍ਰਬੰਧਨ ਕਰਨ ਦਾ ਇੱਕ ਮੌਕਾ ਹੈ ਅਤੇ ਉਹ ਕੌਣ ਪ੍ਰਦਾਨ ਕਰਦਾ ਹੈ। ਸੋਫੀਆ ਜ਼ਿਆਦਾਤਰ ਟ੍ਰੈਡੀਸ਼ਨਲ ਸਰਵਿਸਿਜ਼ ਦੀ ਚੋਣ ਕਰਦੀ ਹੈ, ਪਰ ਰਾਮੋਸ ਪਰਿਵਾਰ ਪਾਰਟਿਸਿਪੈਂਟ ਡਾਇਰੈਕਟਡ ਸਰਵਿਸਿਜ਼ ਦੀ ਵੀ ਵਰਤੋਂ ਕਰਦਾ ਹੈ। ਇਸ ਲਈ ਉਹ ਆਪਣੇ ਅੰਕਲ ਟੀਟੋ ਤੋਂ ਰਾਹਤ ਪ੍ਰਦਾਨ ਕਰਵਾ ਸਕਦੇ ਹਨ। ਇੱਕ ਪਰਿਵਾਰ ਜੋ ਸਰਵਿਸਿਜ਼ ਦਾ ਪ੍ਰਬੰਧਨ ਕਰਨਾ ਚਾਹੁੰਦਾ ਹੈ ਅਤੇ ਆਪਣੇ ਸਟਾਫ ਨੂੰ ਨਿਯੁਕਤ ਕਰਦਾ ਹੈ, ਸੈਲਫ ਡਿਟਰਮੀਨੇਸ਼ਨ ਪ੍ਰੋਗਰਾਮ ਦੀ ਪੜਚੋਲ ਕਰ ਸਕਦਾ ਹੈ। ਸੰਤਾਲੀ ਇਕੱਤੀ ਸ਼ਿਕਾਇਤ। ਜੇਕਰ ਤੁਹਾਨੂੰ ਰੀਜਨਲ ਸੈਂਟਰ ਜਾਂ ਸਰਵਿਸ ਪ੍ਰੋਵਾਈਡਰ ਨਾਲ ਸ਼ਿਕਾਇਤਾਂ ਹਨ, ਤਾਂ ਰੀਜਨਲ ਸੈਂਟਰ ਨੂੰ ਤੁਹਾਡੇ ਲਈ ਇੱਕ ਪ੍ਰਕਿਰਿਆ ਉਪਲਬਧ ਕਰਾਉਣ ਦੀ ਲੋੜ ਹੁੰਦੀ ਹੈ। ਵਿਸਲ ਬਲੋਅਰ ਨੀਤੀ ਦਾ ਮਤਲਬ ਹੈ ਕਿ ਜਿੱਥੇ ਵੀ ਤੁਹਾਨੂੰ ਸੇਵਾਵਾਂ ਮਿਲਦੀਆਂ ਹਨ ਅਤੇ ਜੇਕਰ ਤੁਸੀਂ ਗੁੰਮਨਾਮ ਤੌਰ ਤੇ ਗੈਰ ਕਾਨੂੰਨੀ ਜਾਂ ਗਲਤ ਗਤੀਵਿਧੀ ਦੀ ਰਿਪੋਰਟ ਕਰਦੇ ਹੋ, ਤਾਂ ਤੁਸੀਂ ਤੇ ਤੁਹਾਡੇ ਲਈ ਵਕਾਲਤ ਕਰਨ ਵਾਲਾ ਸੁਰੱਖਿਅਤ ਹੈ। ਕੈਲੀਫੋਰਨੀਆ ਕਹਿੰਦਾ ਹੈ ਕਿ ਕੰਪੀਟੀਟਿਵ ਇੰਟੀਗ੍ਰੇਟਿਡ ਇੰਪਲਾਇਮੈਂਟ ਦੇ ਮੌਕਿਆਂ ਨੂੰ ਆਈਡੀਡੀ ਵਾਲੇ ਲੋਕਾਂ ਲਈ ਸਭ ਤੋਂ ਵੱਧ ਤਰਜੀਹ ਦਿੱਤੀ ਜਾਵੇਗੀ। ਇਸ ਦਾ ਮਤਲਬ ਹੈ ਅਸਲ ਕੰਮ ਲਈ ਅਸਲ ਪੈਸਾ। ਰੀਜਨਲ ਸੈਂਟਰ ਤੁਹਾਡੀ ਵੋਟ ਪਾਉਣ ਲਈ ਮਦਦ ਕਰ ਸਕਦਾ ਹੈ ਜੇ ਤੁਸੀਂ ਯੋਗ ਹੋ। ਰੀਜਨਲ ਸੈਂਟਰ ਇੱਕ ਟਰਾਂਸਪੋਰਟੇਸ਼ਨ ਯੋਜਨਾ ਦੇ ਤਹਿਤ ਇੱਕ ਐਡਲਟ ਨੂੰ ਯੋਗ ਹੋਣ ਤੇ ਸੁਰੱਖਿਅਤ ਜਨਤਕ ਆਵਾਜਾਈ ਦੀ ਮਦਦ ਕਰ ਸਕਦਾ ਹੈ, ਅਗਰ ਉਹ ਇਹ ਕਰ ਸਕਦੇ ਹਨ। ਜੇਕਰ ਨਹੀਂ, ਤਾਂ ਅਸੀਂ ਡੇ ਸਰਵਿਸਿਜ਼ ਜਾਂ ਕੰਮ ਲਈ ਆਵਾਜਾਈ ਪ੍ਰਦਾਨ ਕਰਾਂਗੇ। ਲੋ ਜੀ, ਇਹ ਸੀ ਆਈਪੀਪੀ ਪ੍ਰਕਿਰਿਆ ਦੀ ਇੱਕ ਸੰਖੇਪ ਜਾਣਕਾਰੀ। ਸੋ ਆਪਣੇ ਸਰਵਿਸ ਕੋਆਰਡੀਨੇਟਰ ਨਾਲ ਆਪਣੀ ਵਿਸਥਾਰ ਵਿੱਚ ਚਰਚਾ ਕਰਨਾ ਯਕੀਨੀ ਬਣਾਓ। ਹੁਣ ਸਿਰਫ ਇੱਕ ਕੰਮ ਬਾਕੀ ਹੈ, ਸਾਈਨ ਕਰੋ। ਠੀਕ ਹੈ ਰਾਮੋਸ ਪਰਿਵਾਰ, ਸਾਈਨ ਕਰਨ ਦਾ ਸਮਾਂ। ਕੀ ਤੁਸੀਂ ਸਭ ਕੁਝ ਦੇਖ ਲਿਆ?
ਹਾਂ, ਸਭ ਵਧੀਆ ਹੈ।
ਵਧੀਆ, ਬਿੰਦੀ ਵਾਲੀ ਲਾਈਨ ਤੇ ਸਾਈਨ ਕਰੋ ਮੇਰੇ ਦੋਸਤ।
ਅਤੇ ਯਾਦ ਰੱਖੋ, ਹਰ ਵਾਰ ਜਦੋਂ ਤੁਹਾਡਾ I P P ਬਦਲਦਾ ਹੈ ਤਾਂ ਤੁਹਾਨੂੰ ਦੁਬਾਰਾ ਦਸਤਖਤ ਕਰਨੇ ਪੈਣਗੇ। ਤਾਂ ਬਸ, ਦੇਖਿਆ ਤੁਸੀਂ ਕਿੰਨਾ ਆਸਾਨ ਕੰਮ ਸੀ। ਅਸੀਂ ਕਾਗਜ਼ ਭਰ ਦਿੱਤੇ ਹਨ ਅਤੇ ਹੁਣ ਨੇੜਲੇ ਭਵਿੱਖ ਵਿੱਚ ਫਾਲੋ-ਅਪ ਲਈ ਵਾਪਸ ਇਕੱਠੇ ਹੋਵਾਂਗੇ ਕਿ I P P ਅਜੇ ਵੀ ਕੰਮ ਕਰ ਰਿਹਾ ਹੈ। ਯਾਦ ਰੱਖੋ, ਤੁਹਾਡੀ ਯੋਜਨਾ ਟੀਮ ਆਪਣੇ ਹਰ ਕੰਮ ਵਿੱਚ ਵਿਅਕਤੀ ਕੇਂਦਰਿਤ ਹੋਣ ਦੀ ਕੋਸ਼ਿਸ਼ ਕਰਦੀ ਹੈ ਅਤੇ ਕੇਂਦਰ ਵਿੱਚ ਉਹ ਵਿਅਕਤੀ ਤੁਸੀਂ ਹੋ।